ਹਾਂਜੀ ਮੈਂਬਰ ਸਾਹਿਬ, ਕੀ ਸਮੱਸਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੱਸਿਆ ਜੀ ਆਹ ਜੋ ਸੁਬਾਹ ਇਹਨਾਂ ਨੇ ਆ ਕੇ ਦੱਸਿਆ ਤੇ ਮੈਂ ਇਹਨੂੰ ਮੁੰਡੇ ਨੂੰ ਭਾਲਿਆ, 2 ਦਿਨ ਹੋ ਗਏ ਤੇ ਆਹ ਸੀਵਰੇਜ ਬੰਦ ਸੀਗਾ ਸਾਡਾ। ਇਹ ਬਾਜ਼ਾਰ ਚੋਂ ਜਿੰਨੀਆਂ ਦੁਕਾਨਾਂ ਏ ਸਾਰੇ ਪਾਸਿਓਂ, ਆਹ ਤਾਂ ਥੋੜ੍ਹੀਆਂ ਜਿਹੀਆਂ ਨਿਕਲੀਆਂ, ਦੂਜੀਆਂ ਤਾਂ ਗਈਆਂ ਡਰੇਨ ਦੇ ਵਿੱਚ। ਤੇ ਆਹ ਬੰਦ, ਆਹ ਸੀਸੀਆਂ ਹੀ, ਆਹ ਸਾਰੀਆਂ ਬੋਤਲਾਂ ਬਾਤਲਾਂ ਯਾਰ ਲੋਕ ਨਾ ਪੀ ਕੇ ਕੋਕ ਵਾਲੀਆਂ ਬੋਤਲਾਂ ਵੀ ਨਾਲੀ 'ਚ ਸੁੱਟ ਦਿੰਦੇ ਆ। ਇੱਕ ਮੇਰੇ ਭਰਾਵਾਂ ਨੂੰ ਨਾ ਆਹ ਵੇਖੋ ਤੁਸੀਂ ਧਿਆਨ ਨਾਲ ਨਾ, ਕਿੱਡੇ ਕਿੱਡੇ ਲਿਫਾਫੇ ਨਿਕਲੇ ਇਹਦੇ ਚੋਂ। ਇਹ ਨਾਲੀਆਂ ਇਸ ਕੰਮ ਨੂੰ ਥੋੜ੍ਹਾ ਹੁੰਦੀਆਂ ਯਾਰ, ਜਿਹੜਾ ਪਾਣੀ ਲੰਘਾਓ ਆਪਦਾ, ਕੋਈ ਹੋਰ ਸੀਵਰੇਜ ਦਾ ਪਾਣੀ। ਗੱਲ ਕਰ ਵੀ ਆਹ ਹੁਣ ਇੱਕ ਤੁਸੀਂ ਆਹ ਵੇਖ ਲਓ, ਇੰਨੇ ਲਿਫਾਫੇ ਇੰਨੇ ਕਿਤੇ ਆਹ ਇਸ ਚੋਂ ਨਿਕਲੇ ਆ।
ਕਿੰਨੇ ਦਿਨ ਹੋ ਗਏ ਬੰਦ ਨੂੰ ਇਹ ਪਏ?
ਬੰਦ ਨੂੰ ਤਾਂ ਜੀ ਇਹ ਚੱਲ ਅੱਜ ਕੱਲ ਸ਼ਾਮ ਹੀ ਹੋਇਆ ਬੰਦ, ਉਦੋਂ ਸਾਨੂੰ ਬੰਦਾ ਮਿਲਿਆ ਨਹੀਂਗਾ ਕੱਢਣ ਵਾਲਾ।
2 ਦਿਨ ਹੋ ਗਏ ਬੰਦ ਨੂੰ।
ਹਾਂ, 2 ਦਿਨ ਹੋ ਗਏ, ਸਾਨੂੰ ਬੰਦਾ ਮਿਲ ਗਿਆ ਅੱਜ। ਚੱਲ ਉਹਨੇ ਵਿਚਾਰੇ ਧੰਨਵਾਦ, ਚੱਲ ਮਿਹਨਤ ਤਾਂ ਉਹਦੀ ਦੇਣੀ ਆ, ਉਹ ਤਾਂ ਜਿਹੜਾ ਉਹਨੇ ਕੱਢਤਾ। ਪਰ ਮੇਰੇ ਸਾਰੇ ਦੁਕਾਨਦਾਰਾਂ ਨੂੰ, ਪਿੰਡ ਦੇ ਨੂੰ, ਪੱਤੋ ਹੀਰਾ ਸਿੰਘ ਦੇ ਨੂੰ ਬੇਨਤੀ ਆ ਵੀਰੇ, ਆਪਦੇ ਆਪਦੇ ਬਾਰ ਦੇ ਵਿੱਚ ਜਸਟ ਬਿਨ ਜਿਹਾ ਰੱਖ ਲਓ। ਜੇ ਕੋਈ ਤੁਹਾਡੇ ਸਾਹਮਣੇ ਕੋਈ ਕੋਕ ਕਾਕ ਪੀ ਕੇ ਸਿੱਟ ਕੇ ਜਾਂਦਾ, ਉਹਨੂੰ ਕਹ ਬਾਈ ਚੱਕ ਕੇ ਇਹਦੇ ਵਿੱਚ ਪਾ, ਠੀਕ ਹੈ ਨਾ? ਤੇ ਜੇ ਕੋਈ ਹੋਰ ਵੀ ਮੇਰੇ ਨਗਰ ਨਿਵਾਸੀਆਂ ਨੂੰ, ਵੀਰਾਂ ਨੂੰ ਬੇਨਤੀ ਆ ਯਾਰ, ਆਹ ਕੋਕ ਕਾਕ ਤਾਂ ਤੁਸੀਂ ਘਰੇ ਮਚਾ ਦਿਆ ਕਰੋ ਯਾਰ, ਆਹ ਤਾਂ ਨਾ ਕੁਛ ਸਿੱਟਿਆ ਕਰੋ। ਜੋ ਚੂਸਣੀਆਂ ਜਾਂ ਜਵਾਕਾਂ ਦੀਆਂ, ਸਾਰਾ ਕੁਛ ਇਹਦੇ ਵਿੱਚ ਵੱਡੇ ਵੱਡੇ ਲਿਫਾਫੇ ਚੱਕ ਕੇ ਨਾਲੀ 'ਚ, ਆਪਦਾ ਘਰ ਸਾਫ਼ ਕਰੋ ਨਾਲੀ ਦੇ ਵਿੱਚ। ਹੁਣ ਇੱਕ ਉਹ ਵੀਡੀਓ ਹੋਰ ਪਈ ਆ, ਤੁਸੀਂ ਸਾਡੇ ਗੁਰੂ ਗ੍ਰੰਥ ਸਾਹਿਬ ਬਾਗ ਉੱਥੇ ਲੱਗਿਆ ਵਾ, ਉੱਥੇ ਤੁਸੀਂ ਜਾ ਕੇ ਵੇਖ ਲਓ, ਜੋ ਲਿਫਾਫਾ, ਇੱਕ ਦਿਨ ਮੈਂ ਅੱਗੇ ਹੀ ਬੋਲ ਕੇ ਪਾਈ, ਜੋ ਲਿਫਾਫਾ ਸਾਰਾ ਉੱਥੇ ਗੰਦ ਸਿੱਟੀ ਜਾਂਦੇ ਆ। ਯਾਰ ਤੁਸੀਂ ਆਪਦੇ ਘਰੇ ਨਾਟ ਨਹੀਂ ਕਰ ਸਕਦੇ? ਤੁਸੀਂ ਸਾਡੇ ਘਰੇ ਜਾ ਕੇ ਵੇਖ ਲਓ, ਰੂੜੀ 'ਚ ਤੁਹਾਨੂੰ ਇੱਕ ਲਿਫਾਫਾ ਹੀ ਮਿਲ ਗਿਆ। ਆਹ ਸੜਕ ਦਾ ਪਾਣੀ ਵੇਖੋ, ਐ ਲੋਕ ਵਿਚਾਰੇ, ਆਹ ਸਾਰਾ ਵਿਹੜਾ ਜੋ ਨਿਹਾਲ ਸਿੰਘ ਵਾਲੇ ਲੋਕ ਜਾਂਦੇ ਆ ਤੇ ਆਹ ਸਾਰਾ ਪਾਣੀ ਦੇ ਵਿੱਚ, ਗੰਦੇ ਪਾਣੀ ਦੇ ਵਿੱਚ ਲਿਬੜ ਲਿਬੜ ਕੇ ਮੋਟਰਸਾਈਕਲ, ਗੱਡੀਆਂ ਆ। ਤੁਹਾਡੇ ਕੋਲ ਬੇਟੀਆਂ ਇੱਥੋਂ ਨਿਕਲਦੀਆਂ ਸਕੂਲੋਂ, ਬੱਚੇ ਜਿੰਨੇ ਜਾਂਦੇ ਆ, ਆਹ ਸਾਰੇ ਬੱਚਿਆਂ ਦਾ ਜਾ ਕੇ ਪੁੱਛ ਲਓ ਤੁਸੀਂ, ਚੱਕ ਚੱਕ ਲੰਘਾਏ ਇੱਥੋਂ। ਇੰਨਾ ਪਾਣੀ ਸੀਗਾ, ਹੁਣ ਤਾਂ ਉਤਰ ਗਿਆ ਨਾ ਪਾਣੀ, ਗੋਡੇ ਗੋਡੇ ਪਾਣੀ ਖੜਾ ਸੀ ਇੱਥੇ ਸੁਬਾਹ। ਆਹ ਹਾਲ ਆ ਸਾਡਾ। ਆਹ ਲਫਾਈ ਦਾ ਕਰਕੇ, ਬੋਤਲਾਂ ਦਾ ਕਰਕੇ ਬੰਦ ਹੋਇਆ ਇਹ, ਹੋਰ ਨਹੀਂ ਕੋਈ ਸਮੱਸਿਆ। ਮਿੰਨਤ ਵਾਲੀ ਗੱਲ ਆ, ਪਿੰਡ ਵਾਲਿਆਂ ਦੇ ਮੂਹਰੇ ਬੇਨਤੀ ਆ ਵੀ ਬਾਈ ਨਾ ਆਪਦਾ ਗੰਦ ਨਾਲੀਆਂ 'ਚ ਸਿੱਟੋ, ਬਾਹਲਾ ਜਿਹੜਾ ਲਿਫਾਫਾ ਕੂੜਾ ਕਾੜਾ ਇਹ ਤਾਂ ਚੱਕ ਕੇ ਸਿੱਟ ਦਿਆ ਕਰੋ।
ਹਾਂਜੀ ਮੈਂਬਰ ਸਾਹਿਬ, ਕੀ ਸਮੱਸਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੱਸਿਆ ਜੀ ਆਹ ਜੋ ਸੁਬਾਹ ਇਹਨਾਂ ਨੇ ਆ ਕੇ ਦੱਸਿਆ ਤੇ ਮੈਂ ਇਹਨੂੰ ਮੁੰਡੇ ਨੂੰ ਭਾਲਿਆ, 2 ਦਿਨ ਹੋ ਗਏ ਤੇ ਆਹ ਸੀਵਰੇਜ ਬੰਦ ਸੀਗਾ ਸਾਡਾ। ਇਹ ਬਾਜ਼ਾਰ ਚੋਂ ਜਿੰਨੀਆਂ ਦੁਕਾਨਾਂ ਏ ਸਾਰੇ ਪਾਸਿਓਂ, ਆਹ ਤਾਂ ਥੋੜ੍ਹੀਆਂ ਜਿਹੀਆਂ ਨਿਕਲੀਆਂ, ਦੂਜੀਆਂ ਤਾਂ ਗਈਆਂ ਡਰੇਨ ਦੇ ਵਿੱਚ। ਤੇ ਆਹ ਬੰਦ, ਆਹ ਸੀਸੀਆਂ ਹੀ, ਆਹ ਸਾਰੀਆਂ ਬੋਤਲਾਂ ਬਾਤਲਾਂ ਯਾਰ ਲੋਕ ਨਾ ਪੀ ਕੇ ਕੋਕ ਵਾਲੀਆਂ ਬੋਤਲਾਂ ਵੀ ਨਾਲੀ 'ਚ ਸੁੱਟ ਦਿੰਦੇ ਆ। ਇੱਕ ਮੇਰੇ ਭਰਾਵਾਂ ਨੂੰ ਨਾ ਆਹ ਵੇਖੋ ਤੁਸੀਂ ਧਿਆਨ ਨਾਲ ਨਾ, ਕਿੱਡੇ ਕਿੱਡੇ ਲਿਫਾਫੇ ਨਿਕਲੇ ਇਹਦੇ ਚੋਂ।
ਇਹ ਨਾਲੀਆਂ ਇਸ ਕੰਮ ਨੂੰ ਥੋੜ੍ਹਾ ਹੁੰਦੀਆਂ ਯਾਰ, ਜਿਹੜਾ ਪਾਣੀ ਲੰਘਾਓ ਆਪਦਾ, ਕੋਈ ਹੋਰ ਸੀਵਰੇਜ ਦਾ ਪਾਣੀ। ਗੱਲ ਕਰ ਵੀ ਆਹ ਹੁਣ ਇੱਕ ਤੁਸੀਂ ਆ ਵੇਖ ਲਓ, ਇੰਨੇ ਲਿਫਾਫੇ ਇੰਨੇ ਕਿਸੇ ਇਸ ਚੋਂ ਨਿਕਲੇ ਆ।
ਕਿੰਨੇ ਦਿਨ ਹੋ ਗਏ ਬੰਦ ਨੂੰ ਇਹ ਪਏ?
ਬੰਦ ਨੂੰ ਤਾਂ ਜੀ ਇਹ ਚੱਲ ਅੱਜ ਕੱਲ ਸ਼ਾਮ ਹੀ ਹੋਇਆ ਬੰਦ, ਉਦੋਂ ਸਾਨੂੰ ਬੰਦਾ ਮਿਲਿਆ ਨਹੀਂਗਾ ਕੱਢਣ ਵਾਲਾ।
2 ਦਿਨ ਹੋ ਗਏ ਬੰਦ ਹੋਏ ਨੂੰ, 2 ਦਿਨ।
ਹਾਂ, 2 ਦਿਨ ਹੋ ਗਏ, ਸਾਨੂੰ ਬੰਦਾ ਮਿਲ ਗਿਆ ਅੱਜ। ਚੱਲ ਉਹਨੇ ਵਿਚਾਰੇ ਧੰਨਵਾਦ, ਚੱਲ ਮਿਹਨਤ ਤਾਂ ਉਹਦੀ ਦੇਣੀ ਆ, ਉਹ ਤਾਂ ਜਿਹੜਾ ਉਹਨੇ ਕੱਢਤਾ। ਪਰ ਮੇਰੇ ਸਾਰੇ ਦੁਕਾਨਦਾਰਾਂ ਨੂੰ, ਪਿੰਡ ਦੇ ਨੂੰ, ਪੱਤੋ ਹੀਰਾ ਸਿੰਘ ਦੇ ਨੂੰ ਬੇਨਤੀ ਆ ਵੀਰੇ, ਆਪਦੇ ਆਪਦੇ ਬਾਰ ਦੇ ਵਿੱਚ ਜਸਟ ਬਿਨ ਜਿਹਾ ਰੱਖ ਲਓ। ਜੇ ਕੋਈ ਤੁਹਾਡੇ ਸਾਹਮਣੇ ਕੋਈ ਕੋਕ ਕਾਕ ਪੀ ਕੇ ਸਿੱਟ ਕੇ ਜਾਂਦਾ, ਉਹਨੂੰ ਕਹ ਬਾਈ ਚੱਕ ਕੇ ਇਹਦੇ ਵਿੱਚ ਪਾ, ਠੀਕ ਹੈ ਨਾ। ਤੇ ਜੇ ਕੋਈ ਹੋਰ ਵੀ ਮੇਰੇ ਨਗਰ ਨਿਵਾਸੀਆਂ ਨੂੰ, ਵੀਰਾਂ ਨੂੰ ਬੇਨਤੀ ਆ ਯਾਰ, ਆਹ ਕੋਕ ਕਾਕ ਤਾਂ ਤੁਸੀਂ ਘਰੇ ਮਚਾ ਦਿਆ ਕਰੋ ਯਾਰ, ਆਹ ਤਾਂ ਨਾ ਕੁਛ ਸਿੱਟਿਆ ਕਰੋ। ਜੋ ਚੂਸਣੀਆਂ ਜਾਂ ਜਵਾਕਾਂ ਦੀਆਂ, ਸਾਰਾ ਕੁਛ ਇਹਦੇ ਵਿੱਚ ਵੱਡੇ ਵੱਡੇ ਲਿਫਾਫੇ ਚੱਕ ਕੇ ਨਾਲੀ 'ਚ, ਆਪਦਾ ਘਰ ਸਾਫ਼ ਕਰੋ ਨਾਲੀ ਦੇ ਵਿੱਚ। ਹੁਣ ਇੱਕ ਉਹ ਵੀਡੀਓ ਹੋਰ ਪਈ ਆ, ਤੁਸੀਂ ਸਾਡੇ ਗੁਰੂ ਗ੍ਰੰਥ ਸਾਹਿਬ ਬਾਗ ਉੱਥੇ ਲੱਗਿਆ ਵਾ, ਉੱਥੇ ਤੁਸੀਂ ਜਾ ਕੇ ਵੇਖ ਲਓ, ਜੋ ਲਿਫਾਫਾ ਇੱਕ ਦਿਨ ਮੈਂ ਅੱਗੇ ਹੀ ਬੋਲ ਕੇ ਪਾਈ, ਜੋ ਲਿਫਾਫਾ ਸਾਰਾ ਉੱਥੇ ਗੰਦ ਸਿੱਟੀ ਜਾਂਦੇ ਆ। ਯਾਰ ਤੁਸੀਂ ਆਪਦੇ ਘਰੇ ਨਾਟ ਨਹੀਂ ਕਰ ਸਕਦੇ, ਤੁਸੀਂ ਸਾਡੇ ਘਰੇ ਜਾ ਕੇ ਵੇਖ ਲਓ, ਰੂੜੀ 'ਚ ਤੁਹਾਨੂੰ ਇੱਕ ਲਿਫਾਫਾ ਹੀ ਮਿਲ ਗਿਆ। ਆਹ ਸੜਕ ਦਾ ਪਾਣੀ ਵੇਖੋ, ਐ ਲੋਕ ਵਿਚਾਰੇ, ਆਹ ਸਾਰਾ ਵਿਹੜਾ ਜੋ ਨਿਹਾਲ ਸਿੰਘ ਵਾਲੇ ਲੋਕ ਜਾਂਦੇ ਆ ਤੇ ਆਹ ਸਾਰਾ ਪਾਣੀ ਦੇ ਵਿੱਚ, ਗੰਦੇ ਪਾਣੀ ਦੇ ਵਿੱਚ ਲਿਬੜ ਲਿਬੜ ਕੇ ਮੋਟਰਸਾਈਕਲ, ਗੱਡੀਆਂ, ਆ ਤੁਹਾਡੇ ਕੋਲ ਬੇਟੀਆਂ ਇੱਥੋਂ ਨਿਕਲਦੀਆਂ ਸਕੂਲੋਂ, ਬੱਚੇ ਜਿੰਨੇ ਜਾਂਦੇ ਆ, ਆਹ ਸਾਰੇ ਬੱਚਿਆਂ ਦਾ ਜਾ ਕੇ ਪੁੱਛ ਲਓ ਤੁਸੀਂ, ਚੱਕ ਚੱਕ ਲੰਘਾਏ ਇੱਥੋਂ। ਇੰਨਾ ਪਾਣੀ ਸੀਗਾ, ਹੁਣ ਤਾਂ ਉਤਰ ਗਿਆ ਨਾ ਪਾਣੀ, ਗੋਡੇ ਗੋਡੇ ਪਾਣੀ ਖੜਾ ਸੀ ਇੱਥੇ ਸੁਬਾਹ। ਆਹ ਹਾਲ ਆ ਸਾਡਾ। ਆਹ ਲਫਾਈ ਦਾ ਕਰਕੇ, ਬੋਤਲਾਂ ਦਾ ਕਰਕੇ ਬੰਦ ਹੋਇਆ ਇਹ, ਹੋਰ ਨਹੀਂ ਕੋਈ ਸਮੱਸਿਆ। ਮਿੰਨਤ ਵਾਲੀ ਗੱਲ ਆ, ਪਿੰਡ ਵਾਲਿਆਂ ਦੇ ਮੂਹਰੇ ਬੇਨਤੀ ਆ ਵੀ ਬਾਈ ਨਾ ਆਪਦਾ ਗੰਦ ਨਾਲੀਆਂ 'ਚ ਸਿੱਟੋ, ਬਾਹਲਾ ਜਿਹੜਾ ਲਿਫਾਫਾ ਕੂੜਾ ਕਾੜਾ ਇਹਦਾ ਚੱਕ ਕੇ ਸਿੱਟ ਦਿਆ ਕਰੋ।